ਅੱਜ ਤੁਹਾਡੇ ਵਾਸਤੇ ਆਪਾਂ ਦੋ ਗਾਵਾਂ ਲੈ ਕੇ ਆਏ ਆ ਸੱਜਣੋ, ਇੱਕ ਗਾਂ HF ਆ ਤੇ ਇੱਕ ਕ੍ਰਾਸ ਦੇ ਵਿੱਚ ਆ। ਪੂਰੀਆਂ ਟੌਪ ਦੀਆਂ ਗਾਵਾਂ ਨੇ ਹਨਾ। ਬਾਕੀ ਸਾਰੀ ਡਿਟੇਲ ਲੈਣੇ ਆ ਆਪਾਂ ਬਾਈ ਤੋਂ, ਤੇ ਬਾਈ ਮਲਕੀਤ ਮੇਰੇ ਨਾਲ ਹਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਭ ਤੋਂ ਪਹਿਲਾਂ ਆਪਣਾ ਪਿੰਡ ਲੋਕੇਸ਼ਨ ਦੱਸ ਦਈਏ ਆਪਾਂ।
ਪਿੰਡ ਰਾਮਨਗਰ ਆ ਬਾਈ, ਤਹਿਸੀਲ ਮੌੜ ਮੰਡੀ ਆ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਬਾਕੀ ਫੋਨ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਵਾਂਗੇ ਹਨਾ। ਤੇ ਬਾਈ ਆਪਾਂ ਪਹਿਲਾਂ ਇਸੇ ਗਾਂ ਤੋਂ ਸ਼ੁਰੂ ਕਰਦੇ ਆਂ, ਇਹਦੀ ਕੀ ਡਿਟੇਲ ਆਪਣੇ ਕੋਲੇ ਹੁਣ?
ਇਹ ਬਾਈ ਤੀਜੇ ਸੂਏ ਆ।
ਠੀਕ ਹੈ ਬਾਈ।
14 ਲੀਟਰ ਦੁੱਧ ਹੈ। ਮਗਰ ਬੱਚਾ।
ਮਗਰ ਬੱਚਾ।
ਹਾਂ।
ਹੁਣ 14 ਲੀਟਰ ਆ ਬਾਈ?
14 ਲੀਟਰ ਜਮਾ ਤਿਆਰ ਆ ਬਾਈ।
ਲੈ ਬਾਈ ਖੋਲ ਦਈਏ ਹਨਾ, ਆਪਾਂ ਇੱਕ ਵਾਰੀ ਖੋਲ ਕੇ ਦਿਖਾ ਦਈਏ ਬਾਈ ਤੁਹਾਨੂੰ, ਤੋਰਾ ਫੇਰਾ ਦਿਖਾ ਦਈਏ ਗਾਂ ਦਾ। ਕ੍ਰਾਸ ਦੇ ਵਿੱਚ ਆ ਮਿੱਤਰੋ। ਤੇ ਗਾਂ ਸੀਲ ਸੂਲ ਕਿਵੇਂ ਆ ਬਾਈ?
ਸੀਲ ਪੂਰੀ ਆ ਬਾਈ, ਠੰਡੀ ਸੀਲ ਪੂਰੀ ਜਮਾ ਹੈ।
ਠੀਕ ਹੈ, ਤੇ 20 ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 20, ਹਾਂ 20 22 ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਆ। ਲੈ ਵੀ ਦੋਸਤੋ ਆਹ ਦੇਖੋ ਤੁਸੀਂ ਗਾਂ ਬਾਈ, ਇਹ ਕ੍ਰਾਸ ਦੇ ਵਿੱਚ ਆ ਜਾਂਦੀ ਆ। ਥਣਾ ਥੁਣਾ ਦੀ ਕਿਵੇਂ ਆ ਬਾਈ?
ਥਣਾ ਦੇ ਬਾਈ ਓਕੇ ਆ ਜਮਾ, ਮੋਟੀ ਧਾਰ ਆ ਜਮਾ ਹੈ।
ਲੈ ਵੀ ਚੈੱਕ ਕਰੋ ਮਿੱਤਰੋ, ਜੇ ਕਿਸੇ ਨੂੰ ਚਾਹੀਦੀ ਆ ਬਾਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਠੀਕ ਹੈ, ਦਰਮਿਆਨੀ ਗਾਂ ਦੀ ਕ੍ਰਾਸ ਦੇ ਵਿੱਚ ਪੈਂਦੀ ਹੈ, ਮਗਰ ਬੱਚਾ ਗਾ, 20-22 ਦਿਨ ਹੋਇਆ ਸੂਈ ਨੂੰ, ਤੇ 14 ਲੀਟਰ ਬਾਈ ਦੱਸਦਾ ਵੀ ਦੁੱਧ ਇਹਦਾ ਜਿਹੜਾ ਹੁਣ ਤਿਆਰ ਹੈਗਾ। ਜੇ ਚੰਗੀ ਸੇਵਾ ਵਾਲਾ ਬੰਦਾ ਹੋਵੇ ਤਾਂ ਦੁੱਧ ਬਾਈ ਇਹਦਾ ਵੱਧ ਵੀ ਜਾਊਗਾ। ਠੰਡੀ ਸੀਲ ਬਹੁਤ ਆ ਗਾਂ ਇਹ ਹਨਾ। ਲੈ ਬਾਈ ਬੰਨ ਦੇ। ਥਣਾ ਥੁਣਾ ਦੀ ਆਪਾਂ ਤੁਹਾਨੂੰ ਹੋਰ ਦਿਖਾ ਦਈਏ ਇੱਕ ਵਾਰੀ ਹਨਾ। ਆਹ ਲਓ ਬਾਈ, ਥਣ ਥੁਣ ਚੈੱਕ ਕਰ ਲਓ ਬਾਈ, ਤੇ ਲੇਵਾ ਲੂਵਾ ਬਹੁਤ ਵਧੀਆ ਹੈਗਾ। ਆਹ ਦੇਖੋ, ਲਓ ਜੀ ਚੈੱਕ ਕਰੋ ਥਣ ਬਾਈ, ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ ਹਨਾ। ਤੇ ਅੱਛਾ ਬਾਈ ਮਲਕੀਤ, ਇਹਦੀ ਕੀ ਡਿਮਾਂਡ ਰੱਖੀ ਹੋਈ ਆਪਾਂ ਨੇ?
ਡਿਮਾਂਡ ਬਾਈ ਇਹਦੀ 43,000।
43,000।
ਹਾਂ।
ਦੇਣ ਲੈਣ?
ਦੇਣ ਲੈਣ 38 ਦੀ ਦੇ ਦਾਂਗੇ ਬਾਈ।
38 ਦੇ ਦੋਗੇ?
ਹਾਂ।
ਲੈ ਵੀ ਦੋਸਤੋ ਬਾਈ ਕਹਿੰਦਾ ਵੀ 38,000 ਦੀ ਆਪਾਂ ਇਹ ਗਾਂ ਜਿਹੜੀ ਤੁਹਾਨੂੰ ਦੇ ਦਾਂਗੇ। 14 ਲੀਟਰ ਦੁੱਧ ਆ ਬਾਈ ਹਨਾ, ਤੇ ਠੰਡੀ ਸੀਲ ਗਾਂ ਗੀ। ਅੱਗੇ ਤੁਹਾਨੂੰ ਬਾਈ ਇੱਕ ਨਗੀਨਾ ਆਪਾਂ ਹੋਰ ਦਿਖਾਉਣੇ ਆ, ਟੌਪ ਦਾ ਨਗੀਨਾ ਬਾਈ ਕੋਲੇ HF ਆ ਜਿਹੜਾ ਉਹ ਘਰੇ ਰੱਖਿਆ ਹੋਇਆ, ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ, ਬਸ ਘਰੇ ਨਾਰਮਲ ਪਸ਼ੂ ਰੱਖੇ ਹੋਏ ਆ ਬਾਈ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜੇ ਸੂਏ ਆ। ਦੂਜੇ ਸੂਏ ਮਤਲਬ ਪਹਿਲੇ ਸੂਏ ਨੇ ਦਿੱਤਾ 20 22 ਲੀਟਰ ਦੁੱਧ।
ਪਹਿਲੇ ਸੂਏ ਬਾਈ?
ਹਾਂ।
ਠੀਕ ਹੈ।
ਤੇ ਹੁਣ ਦੂਜੇ ਸੂਏ ਠੰਡੀ ਸੀਲ ਪੂਰੀ ਆ ਬਾਈ ਜਮਾ, ਕੋਈ ਵਾਸਤਾ ਨਹੀਂ।
ਠੀਕ ਹੈ ਬਾਈ।
ਹਾਂ, ਦਿਨ ਮਤਲਬ ਵੀ 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
9 ਤਰੀਕ ਨੂੰ ਬਾਈ।
ਹਾਂ।
ਲੈ ਵੀ ਸੱਜਣੋ ਇਹ ਵੀ ਤੁਹਾਨੂੰ ਦਿਖਾਉਣੇ ਆ ਬਾਈ, ਖੋਲ ਕੇ ਦਿਖਾ ਦਈਏ ਆਪਾਂ ਨਾ। ਤੇ ਮਲਕੀਤ ਬਾਈ ਇਹਦਾ ਕੋਈ ਸੀਮਨ ਵਗੈਰਾ ਜਿਹੜਾ ਲੱਗਿਆ ਹੋਇਆ ਕੋਈ?
ਸੀਮਨ ਬਗੈਰ ਤਾਂ ਬਾਈ ਲੱਗਿਆ ਤਾਂ ਚੰਗੀ ਆ, ਕਿਉਂ ਆਪ ਚੰਗੀ ਆ ਇਹ। ਸੀਮਨ ਤਾਂ ਵਧੀਆ ਸਰਕਾਰੀ ਤੇ ਇੱਥੇ ਸਾਡੇ ਅਬੋਹਰ ਤੋਂ ਆਉਂਦਾ ਹੁੰਦਾ ਡਾਕਟਰ, ਉਹ ਤੋਂ ਲਵਾਇਆ।
ਹਾਂ ਠੀਕ ਹੈ। ਉਹ ਤੋਂ ਲਵਾਇਆ, ਉਹ ਤਾਂ ਬਾਈ ਸਰਕਾਰੀ ਹੈ, ਫਿਰ ਤਾਂ ਟੌਪ ਦਾ ਸੀਮਨ ਹੀ ਲੱਗਿਆਗਾ।
ਹਾਂ।
ਲੈ ਵੀ ਸੱਜਣੋ ਤੁਸੀਂ ਤੋਰ ਤੂਰ ਚੈੱਕ ਕਰੋ, ਲੇਵਾ ਲੂਆ ਬਣਾਉਂਦੀ ਆਉਂਦੀ ਆ ਬਾਈ ਪੂਰਾ ਤਕੜਾ ਹਨਾ ਇਹ। ਤੇ 9 ਤਰੀਕ ਨੂੰ ਦੇਣਾ ਜੇ ਇਹਦੇ ਸੱਜਣੋ ਪੂਰੇ ਆ। ਤੇ ਬੇਲ ਬੂਲ ਬਹੁਤ ਲੰਬੀ ਹੈ ਤੇ ਕੱਦ ਵੀ ਬਹੁਤ ਉੱਚਾ ਬਾਈ ਬੈਠ ਦਾ ਹਨਾ। ਬਾਕੀ ਦੂਜਾ ਸੂਆ ਨਵਾਂ ਹਾਣਾ, ਤੇ ਦੁੱਧ ਵੀ ਬਾਈ ਕਹਿੰਦਾ ਵੀ ਵਧੀਆ ਇਸ ਵਾਰ ਦੇ ਜੂਗੀ ਇਹ।
ਕੱਦ ਬਹੁਤ ਆ ਬਾਈ।
ਤੇ ਥਣ ਥੁਣਾ ਦੀ ਬਹੁਤ ਸਾਫ ਬਾਈ, ਤੁਸੀਂ ਤਾਂ ਰੱਖੀ ਆ ਪਿਛਲੇ, ਥਣ ਥੁਣ ਓਕੇ ਸੀ ਜਮਾ ਓਕੇ।
ਥਣ ਥਣ ਓਕੇ ਆ ਬਾਈ ਜਮਾ ਪੂਰੇ ਥਾਣਾ, ਮੋਟੀ ਧਾਰ ਹੁੰਦੀ ਆ ਪੂਰੀ ਐ ਵਧੀਆ।
ਲਓ ਜੀ, ਠੀਕ ਹੈ।
ਸੀਲ ਠੰਡੀ ਪੂਰੀ ਆ।
ਤੇ ਇਹਦੀ ਬਾਈ ਫਿਰ ਆਪਾਂ ਕੀ ਡਿਮਾਂਡ ਰੱਖੀ ਹੋਈ ਹੈ?
ਇਹਦਾ ਬਸ ਲੈਣ ਦੇਣੀ ਆ ਬਾਈ 25, 1.25 ਹੈ।
1.25।
ਹਾਂ।
ਲੈ ਵੀ ਸੱਜਣੋ, ਲੈਣ ਦੇਣ ਕਰਦਾ ਬਾਈ 1,25,000 ਰੁਪਏ ਇਸ ਗਾਂ ਦੀ। ਬਾਈ ਕਹਿੰਦਾ ਆਪਾਂ ਲੈਣ ਦੇਣ ਹੀ ਕਰਨਾ। ਤੇ ਬਾਈ ਉੱਚੀ ਅੱਚੀ ਬਹੁਤ ਆ, ਪ੍ਰਿੰਟ ਬਹੁਤ ਸੋਹਣਾ ਗਾ, ਬੋਦੀ ਵਾਲੀ ਗਾਂ ਗੀ।
ਉੱਚੀ ਬਹੁਤ ਆ ਬਾਈ। ਹਾਂ, ਦੇਖ ਲੈ ਮੇਰਾ 6 ਫੁੱਟ ਕੱਦ ਆ, 5 ਫੁੱਟ ਦੀ ਆਪ ਆ ਜਮਾ ਇਹ, ਤੇ 9-10 ਫੁੱਟ ਐ ਲੰਮੀ ਆ ਇਹ।
ਹਾਂ ਬਿਲਕੁਲ ਹਨਾ, ਬਿਲਕੁਲ ਬਹੁਤ ਸੋਹਣੀ ਗਾਂ ਬਾਈ ਹਨਾ, ਜੇ ਕਿਸੇ ਨੇ ਲੈਣੀ ਆ ਚੰਗਾ ਦੁੱਧ ਚਵਾ ਦੂਗੀ।
ਹਾਂ, ਘਰੇ ਘੁਰੇ ਰੱਖਣ ਨੂੰ ਵਧੀਆ ਬਾਈ, ਊਂ ਖਰ ਦੁੱਧ ਤਾਂ ਬਹੁਤ ਪਊ ਐਤਕੀ।
ਇੱਕ ਹਾਂ 1.25 ਠੀਕ ਹੈ, 1.25 ਬਾਈ ਡਿਮਾਂਡ ਇਹਦੀ ਕਰਦਾ ਹੈਗਾ।
ਬਾਕੀ ਸੀਲ ਠੰਡੀ ਆ।
ਬਾਕੀ ਤੁਸੀਂ ਕਾਲ ਕਰੋਗੇ ਰੇਟ ਬਣਾ ਲਿਓ, ਠੀਕ ਹੈ। ਵਿਜ਼ਿਟ ਕਰ ਲਿਓ, ਪਿੰਡ ਰਾਮਨਗਰ ਹੈ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ ਪੈ ਜਾਂਦਾ। ਇਹ ਦੋ ਨਗ ਆ ਸੱਜਣੋ ਬਾਈ ਕੋਲੇ ਸੇਲ ਵਾਸਤੇ, ਠੀਕ ਹੈ ਜੀ। ਜੇ ਕਿਸੇ ਵੀ ਸੱਜਣ ਮਿੱਤਰ ਨੂੰ ਚਾਹੀਦੀ ਹੈ ਤਾਂ ਕਰ ਲਿਓ ਬਾਈ ਨਾਲ ਸੰਪਰਕ।